ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਇਹ ਕੱਟੀ ਆਉਂਦੀ ਬਾਲਟੀ ਭਰਾ ਕੋਈ।
ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਤਿੰਨ ਪਸ਼ੂ ਦਿਖਾਵਾਂਗੇ। ਆਪਾਂ ਪਹੁੰਚੇ ਆ ਵੀਰ ਸੋਨੂ ਦੇ ਕੋਲ ਤੇ ਕਰਦੇ ਆ ਵੀਰ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ। ਵਧੀਆ ਵੀਰ ਜੀ, ਵਧੀਆ।
ਵਧੀਆ ਹੀ ਚਾਹੀਦਾ ਜੀ।
ਹਾਂਜੀ, ਨਾਮ ਸੋਨੂ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਬਾਈ ਜੀ, ਆਪਣਾ ਨਾਮ ਤੇ ਐਡਰੈਸ ਦੱਸਿਓ।
ਤਰੀਕ ਅੱਜ ਹੈਗੀ ਜੀ ਅੱਠ, ਸ਼ਨੀਵਾਰ ਜੀ।
ਹਾਂਜੀ, ਠੀਕ ਆ ਜੀ।
ਕਿਹੜੀ ਗੱਲ?
ਹਾਂਜੀ ਹਾਂਜੀ, ਤੇ ਫੋਨ ਨੰਬਰ ਹੀ ਬੋਲ ਦਿਓ।
ਹਾਂ, ਅਠਾਨਵੇਂ ਇੱਕ ਉਨਾਹਠ ਪੈਂਹਠ ਸੱਤ ਇਕਵੰਜਾ।
ਠੀਕ ਹੈ ਜੀ। ਤੇ ਬਾਈ, ਪਹਿਲੇ ਨੰਬਰ ਤੇ ਝੋਟੀ ਕਿੰਨਵਾਂ ਸੂਆ ਸੂੰਦੀ ਆ?
ਇਹ ਪਹਿਲਾ ਸੂਆ ਘਰ ਆਂਦੇ, ਪਰ ਮੈਂ ਦੂਜਾ ਨਾ ਉਹਦੇ ਭਾਈ ਪਹਿਲਾ ਸੂਆ।
ਅੱਛਾ ਜੀ,
ਹਾਂ, ਇਹ ਸੂਈ ਨੂੰ ਕੋਈ ਦੋ ਤੇ ਦੋ ਘੰਟੇ ਹੋ ਗਏ ਜੀ।
ਠੀਕ ਹੈ ਠੀਕ ਹੈ। ਲਓ ਜੀ, ਸੂਈ ਨੂੰ ਦੋ ਕੁ ਘੰਟੇ ਹੋਏ ਆ, ਜੇਰ ਹਜੇ ਪਾਉਣੀ ਆ ਕਰਮ ਵਾਲੀ ਨੇ।
ਜੇ ਜੂਰ ਪਾ ਦੂਗੀ ਹੁਣ।
ਥਣ ਚੈੱਕ ਕਰਾਉਂਦੇ ਆ, ਥਣ ਜਿਹੜਾ ਬਹੁਤ ਹੀ ਚੰਗਾ ਲੱਗਾ ਵਾ ਤੇ ਕੱਦ ਕਾਠ ਵੀ ਬਹੁਤ ਹੀ ਤਗੜਾ ਆ ਗਿਆ ਵਾ। ਕੀ ਆ ਗਿਆ ਜਵਾਕ ਪਿੱਛੇ ਬਾਈ?
ਕੱਟਾ ਜੀ।
ਠੀਕ ਆ ਜੀ, ਮੇਲ ਕਾਫ ਆ ਗਿਆ ਤੇ ਫੇਸ ਕੁਆਲਿਟੀ ਤੇ ਸਿੰਗ ਸੁੰਗ ਜਿਹੜਾ ਚੰਗਾ ਲੱਗਾ ਵਾ। ਕਰੋ ਜੀ ਚੈੱਕ।
ਆਹ ਭਾਈ ਕੱਟਾ ਜੀ।
ਠੀਕ ਹੈ ਜੀ,
ਇਹ ਆਖੋ, ਇਹ ਸਵੀਟ ਤੋਂ ਮਾਤਾ ਕੱਟਾ।
ਠੀਕ ਹੈ। ਲਓ ਜੀ, ਆਹ ਵਾਲਾ ਜਵਾਕ ਜਿਹਦੇ ਚੰਗਾ ਭਲਿਆ ਦਿੱਤਾ ਨਾ, ਨਾੜੂ ਬਿਲਕੁਲ ਗਿੱਲਾ ਜੇ।
ਆਹੋ, ਅਰੇ ਨਾੜੂ ਗਿੱਲਾ ਹੋ ਗਿਆ, ਦੋ ਮਹੀਨੇ।
ਠੀਕ ਹੈ ਠੀਕ ਹੈ ਜੀ।
ਹਾਂ, ਵੇਖੋ ਥਾਂ ਤੁਹਾਨੂੰ ਮਾਰੋ ਅਗਲੇ ਬੰਨੇ ਮੜਿਆ।
ਤੇ ਲਓ ਜੀ, ਥਣਾਂ ਦਾ ਸਾਈਜ਼ ਗਿਆ ਵੀ ਚੈੱਕ ਕਰਾ ਦਿੰਦੇ ਆ। ਤੇ ਥਣ ਜਿਹੜਾ ਚੰਗਾ ਕੱਢਿਆ ਵਾ ਕਰਮ ਵਾਲੀ ਨੇ। ਘਰ ਵਾਲੇ ਦੇ ਕਹਿਣ ਮੁਤਾਬਕ ਪਹਿਲਾ ਹੀ ਸੂਆ ਵਾ ਤੇ ਬਾਈ ਕਹਿੰਦਾ ਕੋਈ ਅੱਗੇ ਆਪਣੀ ਸਮਝਣਾ ਦੂਜਾ ਵੀ ਲਾ ਲੇ, ਹਨਾ ਬਾਈ?
ਦੂਜਾ ਲਾ ਲੇ ਭਾਵੇਂ ਪਹਿਲਾ ਲਾ ਲੇ।
ਠੀਕ ਹੈ ਠੀਕ ਹੈ ਜੀ। ਤੇ ਚੱਡਾ ਚੁੱਡਾ ਜਿਹੜਾ ਚਲੋ ਸਫਾਈਆਂ ਦੇ ਵਿੱਚ ਆ ਗਿਆ।
ਬਾਕੀ ਵੀਰ ਜੀ ਪ੍ਰੋਪਰ ਜੀ ਯੂ ਦੀ ਵੀਡੀਓ ਬਣਾ ਲਾਂਗੇ, ਠੀਕ ਹੈ ਨਾ?
ਅੱਛਾ ਜੀ, ਬਿਲਕੁਲ ਬਿਲਕੁਲ।
ਜੇ ਜੂ ਦੀ ਉਹ ਵੀਡੀਓ ਪ੍ਰੋਪਰ ਕਰ ਦਾਂਗੇ, ਪਾ ਦਾਂਗੇ।
ਠੀਕ ਹੈ ਠੀਕ ਹੈ। ਲਓ ਜੀ, ਵੀਡੀਓ ਬਾਈ ਕਹਿੰਦਾ ਕਿ ਆਪਾਂ ਬਣਾ ਲਾਂਗੇ ਪ੍ਰੋਪਰ ਤੇ ਜਿਹੜੇ ਵੀਰ ਭਰਾ ਦੇ ਫਿੱਟ।
ਹਾਂ, ਦੂਜਾ ਨੰਬਰ ਵੀਰ ਜੀ ਇਹ ਸੂਈ ਆ, ਕੋਈ ਇਹ ਦੁੱਧ ਦੀ ਗਰੰਟੀ ਇਹਦੀ, ਥਣਾਂ ਦੀ ਗਰੰਟੀ ਹੋਊਗੀ।
ਅੱਛਾ ਜੀ, ਹਾਂਜੀ, ਠੀਕ ਆ।
ਅਜੇ ਤਾਂ ਬਸ ਸੂਈ ਯਾਰ, ਬੋਲੇ ਬੋਲੇ ਕਾਹਦੀ ਗਰੰਟੀ ਹੈ ਤੁਹਾਨੂੰ ਪਤਾ ਹੀ ਹੈ।
ਹਾਂਜੀ ਹਾਂਜੀ ਹਾਂਜੀ, ਠੀਕ ਆ।
ਇਹ ਥਣ ਵੇਖਣ ਵਾਲੀ ਗੱਲ ਜੀ।
ਆਹੋ ਚਲੋ ਚਵਾਈ ਤੇ ਕੋਈ ਹੋਈ ਨਹੀਂ।
ਝੋਟੀ ਜ਼ਿਆਦਾ ਨਹੀਂ ਨਾ ਭਾਈ ਦੁੱਧ, ਦੁੱਧ ਝੋਟੀ ਦਸ ਕਿਲੋ ਇਹ ਲੱਪੇ ਲੁੱਪੇ ਤਾਂ ਸੂਈ ਤਾਜੀ ਆ ਉਹ।
ਹਾਂਜੀ, ਠੀਕ ਆ ਠੀਕ ਆ। ਕੱਦ ਵਜਨ ਜਿਹੜਾ ਚੰਗਾ ਵਾ, ਚਲੋ ਦੇਣਾ ਚਾਹੀਦਾ ਦਸ ਕੁ ਲੀਟਰ ਹਨਾ।
ਆਹੋ, ਹਾਂ ਹਾਂਜੀ।
ਤੇ ਇਹਦਾ ਮੁੱਲ ਭਾਜੀ ਫਿਰ?
ਇਹਦਾ ਮੁੱਲ ਵੀਰ ਜੀ ਇੱਕੋ ਮੇਰਾ ਹੁੰਦਾ ਮੁੱਲ, ਨਾ ਘੱਟ ਨਾ ਵੱਧ।
ਹਾਂਜੀ ਹਾਂਜੀ।
ਇਹਦਾ ਆਪਾਂ ਕੋਈ ਸੱਤਰ ਨਹੀਂ ਲੈਣਾ, ਕੋਈ ਪਝੱਤਰ ਨਹੀਂ ਲੈਣਾ, ਸਿਰਫ ਲੈਣਾ ਤੇ ਪੈਂਹਠ ਹਜ਼ਾਰ ਰੁਪਏ ਲੈਣਾ।
ਅੱਛਾ, ਹਾਂਜੀ। ਅੱਛਾ,
ਤੇ ਸਾਰੀ ਵੀਡੀਓ ਚੈੱਕ ਕਰੇ ਕਿਸੇ ਦੀ ਮੇਰਾ ਵੀਰ ਭਰਾ, ਫਿਰ ਮੇਰੇ ਕੋਲ ਝੋਟੀ ਦਾ ਮੁੱਲ ਲਾਵੇ, ਸਾਈ ਫਿਰ ਪਾਵੇ।
ਹਾਂਜੀ,
ਦੂਜਾ ਨੰਬਰ ਇਹ ਵੀਰ ਜੀ, ਆਪਣਾ ਪੈਸਾ ਦਾ ਇੰਤਜ਼ਾਮ ਕਰਕੇ ਸਾਈ ਮੈਨੂੰ ਫੇਰ ਪਾਇਆ ਕਰੇ।
ਠੀਕ ਹੈ ਠੀਕ ਹੈ। ਹਾਂਜੀ ਹਾਂਜੀ। ਅੱਛਾ ਜੀ।
ਮੁੜ ਕੇ ਇਹ ਨਹੀਂ ਆਪਾਂ ਕਿਸੇ ਦੀ ਸ਼ਾਮ ਦਾ ਵੀ ਡੰਗਰ ਬੱਧਾ, ਆਪਣੇ ਕੋਲ ਵੀਰ ਕਹੇ ਪੈਸੇ ਨਹੀਂ ਬਣੇ, ਸਾਈ ਮੋੜੋ, ਉਹ ਕੰਮ ਨਹੀਂ ਵੀਰ ਜੀ ਹੋਣਾ।
ਨਹੀਂ ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ, ਬਿਲਕੁਲ ਸਹੀ ਗੱਲ ਹੈ।
ਬੇਸ਼ੱਕ ਡੰਗਰ ਲਵੇ ਮੇਰੇ ਕੋਲ, ਬੇਸ਼ੱਕ ਭਾਵੇਂ ਨਾ ਲਵੇ। ਸਿੱਧੀਆਂ ਮੇਰੀਆਂ ਗੱਲਾਂ ਸਿੱਧੀਆਂ ਖਰੀਆਂ ਹੁੰਦੀਆਂ ਜੀ।
ਨਹੀਂ ਨਹੀਂ, ਸਿਆਣੀ ਗੱਲ ਆ, ਭਲਾ ਕੀ ਚੱਕਰ ਖਰਾਬ ਹੋ ਜਾਂਦਾ ਵਾ।
ਹਾਂ, ਖਰਾਬ ਬੇਸ਼ੱਕ ਮੈਂ ਨਹੀਂ ਤਾਂ ਮੇਰੇ ਕੋਲ ਡੰਗਰ ਲਵੇ, ਬੜੀ ਦੁਨੀਆ ਵੀਡੀਓ ਪਾਉਂਦੀ ਆ, ਜਿੱਥੋਂ ਮਰਜ਼ੀ ਖਰੀਦੇ।
ਹਾਂਜੀ ਹਾਂਜੀ, ਬਿਲਕੁਲ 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 ਜੀ।
ਆਪਾਂ ਇਹਨੇ ਦੇ ਜਿਹਨੂੰ ਕਿਸੇ ਨੂੰ ਚੰਗਾ ਲੱਗਦਾ ਡੰਗਰ ਖੜੇ, ਨਹੀਂ ਚੰਗਾ ਲੱਗਦਾ ਸਾਡੇ ਘਰ ਬੰਦਾ ਰਹੇ।
ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ। ਭਾਅ ਸੋਨੂ ਨਾਲ ਦੇ ਕਿਹਦੇ ਹੋਣੀ ਲੱਭਣੇ।
ਪੈਂਹਠ ਹਜ਼ਾਰ ਦੀ ਭਾਜੀ ਹਾਂ ਨਾ ਹੀ ਦੇਣੀ ਬਸ।
ਅੱਛਾ ਜੀ,
ਤੇ ਜੇ ਕੋਈ ਵੀਡੀਓ ਚੈੱਕ ਕਰਦਾ, ਜੇ ਕੋਈ ਝੋਟੀ ਪੈਂਹਠ ਹਜ਼ਾਰ ਦੀ ਆਵੇ, ਝੋਟੀ ਚਾਲੂ ਦੀ ਸੂਈ ਹੈ, ਕੱਟੇ ਨੂੰ ਜਾ ਤਿੰਨਾਂ ਚੌਂ ਬੰਦੇ ਸਵਾਈ ਆ, ਕਹਿੰਦਾ ਚਾਲੂ ਝੋਟੀ ਗੱਡੀ ਹੈ।
ਚਾਰੂ ਚੂਰੂ ਵੀ ਚੰਗੀ ਆ, ਪੱਠਾ ਪੁੱਠੇ। ਠੀਕ ਆ ਠੀਕ ਆ। ਨਹੀਂ, ਚੰਗਾ ਪਲਿਆ ਜਵਾਕ ਵੀ ਦਿੱਤਾ ਤੇ।
ਆਹੋ, ਬਾਕੀ ਚੁਆਈ ਦੀ ਆਪਣੀ ਗਰੰਟੀ ਓਕੇ ਐ ਹੋਊਗਾ ਸਾਰੀ।
ਅੱਛਾ ਜੀ, ਤੇ ਦੂਜੇ ਦੂਜੇ ਨੰਬਰ ਤੇ ਕਿੱਦਾਂ ਗਈ?
ਹਾਂ, ਦੂਜੇ ਨੰਬਰ ਤੇ ਹਾਏ ਕੱਟੀ ਭਾਜੀ ਮਗਰ ਦੇ
ਠੀਕ ਆ ਜੀ, ਫੀਮੇਲ ਆ ਗਿਆ ਜੀ, ਬੱਲੇ ਮੱਥੇ ਵਾਲਾ ਆ ਗਿਆ ਪਿੱਛੇ ਕਾਫ ਕੱਟੀ।
ਕੱਟੀ ਕੱਟੀ।
ਹਾਂਜੀ, ਤੇ ਨੀਲੀ ਰਾਵੀ ਦੀ ਆਪ ਆ ਗਈ ਆ।
ਹਾਂ, ਇਹਦਾ ਥਾਂ ਚੱਲੇ ਮਾਰੋ ਕੈਮਰਾ ਪੂਰਾ।
ਤੇ ਇੱਧਰਲੀ ਸਾਈਡ ਤੇ ਡੱਬ ਡੁੱਬ ਵੀ ਜਿਹੜੇ ਆ ਗਏ ਆ ਹਵਾਨੇ ਤੇ।
ਕੱਦ ਵਜਨ ਵੇਖੋ ਕਿੱਡਾ ਜਿਹਦਾ। ਇਹਨੂੰ ਸੂਈ ਨੂੰ ਪੰਜਵਾਂ ਦਿਨ ਹੋਏ ਅੱਜ।
ਅੱਛਾ ਜੀ,
ਦੁੱਧ ਦੇ ਕੋਲ ਅੱਠ ਕਿਲੋ ਆਦੇ, ਪਰ ਆਪਾਂ ਸੱਤ ਕਿਲੋ ਦੇਣਾ ਭਾਜੀ।
ਠੀਕ ਆ ਠੀਕ ਆ। ਇਹ ਸੂਆ ਭਾਜੀ ਕਿੰਨਵਾਂ ਸੂਈ ਆ?
ਹਾਂ, ਉਹ ਭਾਜੀ ਇਹ ਤੀਜਾ ਦੂਜਾ ਤੀਜਾ ਲਾ ਲੇ, ਕੋਈ ਚੌਥਾ ਲਾ ਲੇ, ਆਪਾਂ ਜਿਹੜੀ ਨਹੀਂ ਉਹਨੂੰ ਪਤਾ, ਆਪਾਂ ਨੂੰ ਐਵੇਂ ਗੱਲਾਂ ਵੱਜਣ ਵਾਲੀ ਕਿਸੇ ਵੀਰ ਦੇ ਨਾਲ।
ਨਹੀਂ ਨਹੀਂ, ਬਿਲਕੁਲ ਸਿਆਣੀ।
ਵੀਰ ਜੀ ਦੁਨੀਆ ਤਾਂ ਤੋਂ ਤਾਂ ਬੈਠੀ ਆ।
ਹਾਂਜੀ ਹਾਂਜੀ, ਬਿਲਕੁਲ। ਲਓ ਜੀ, ਚੈੱਕ ਕਰ ਸਕਦੇ ਤੁਸੀਂ ਫੇਸ ਕੁਆਲਿਟੀ ਨੀਲੀ ਰਾਵੀ ਦੇ ਵਿੱਚ ਆ ਗਈ ਆ। ਕੱਦ ਕਾਠ ਜਿਹੜਾ ਚੰਗਾ ਵਾ ਤੇ ਸਿੰਗਲ ਹੱਡੀ ਆ। ਚੱਡਾ ਚੁੱਡਾ ਜਿਹੜਾ ਚਲੋ ਸਫਾਈਆਂ ਦੇ ਵਿੱਚ ਆ। ਤੇ ਸੱਤ ਲੀਟਰ ਬਾਈ ਜੀ ਆਪਾਂ ਦੱਸਣਾ।
ਸੱਤ ਕਿਲੋ ਭਾਈ।
ਠੀਕ ਆ ਜੀ, ਸੱਤ ਲੀਟਰ ਬਾਈ ਕਹਿੰਦਾ ਕਿ ਗਰੰਟੀ ਵਾਲਾ ਤਿਆਰ ਆ।
ਆਹ ਸਾਡੀ ਚਵਾਈ ਹੁਣ ਬੰਦੇ ਕਰੀ ਜਾਂਦੇ ਨਾਲ ਨਾਲ।
ਹਾਂਜੀ ਹਾਂਜੀ, ਤੇ ਫੇਸ ਕੁਆਲਿਟੀ ਤੇ ਮਣਕੀ ਆ, ਅੱਖ ਆ ਗਈ ਆ। ਤੇ ਆਹ ਵਾਲਾ ਜਵਾਕ ਆ ਗਿਆ ਜੇ, ਫੀਮੇਲ ਕਾਫ ਜੇ ਪਿੱਛੇ ਦੇ। ਇਹ ਭਾਜੀ ਕਿੰਨਾ ਕੁ ਭਰ ਜੂ ਦੁੱਧ?
ਭਾਈ ਜਿੱਦੀ ਮੱਝ ਦਾ ਕੱਦ ਵਜਣਿਆ, ਜਿੱਦੀ ਤਗੜੀ ਆ, ਜਿਹੜੀ ਜੁੜੀ ਮੱਝ ਚੋਣ ਵਾਲੀ ਆ, ਭਾਵੇਂ ਘਰ ਵੀ ਚੋਏ, ਸਾਰਾ ਸੂਆ ਚੋ ਕੇ ਮੁੱਲ ਇਦਾਂ ਦਾ ਪਾਉਣਾ, ਸਾਰਾ ਸੂਆ ਚੋ ਕੇ ਨਾ ਤੇ ਪੰਤਾਲੀ ਹਜ਼ਾਰ ਦੀ ਨੂੰ ਫਿਰ ਕਰ ਦੇ।
ਹਾਂਜੀ ਹਾਂਜੀ ਹਾਂਜੀ। ਲਓ ਜੀ, ਸਾਰਾ ਸੂਆ ਚੋਕ ਤੇ ਪੰਤਾਲੀ ਦੀ ਫੇਰ ਬਾਈ ਕਹਿੰਦਾ ਕਿ ਰੱਖ ਲਿਆਂਗੇ।
ਹਾਂ, ਇਹ ਨਹੀਂ ਸੌਦੇ ਵਾਲੇ ਪਾਵਾਂਗੇ, ਸਿੱਧੀ ਪੰਤਾਲੀ ਹਜ਼ਾਰ ਦੇ ਖਾਤੇ 'ਚ ਪਾਵਾਂਗੇ।
ਤੇ ਚੱਡਾ ਤੁਸੀਂ ਚੈੱਕ ਕਰ ਸਕਦੇ ਜੇ। ਹਾਂਜੀ, ਲਓ ਜੀ, ਸਿੱਧਾ ਡਾਇਰੈਕਟ ਖਾਤੇ ਦੇ ਵਿੱਚ। ਤੇ ਇਹ ਕਿੰਨਾ ਕੁ ਤਰ੍ਹਾਂ ਕੱਢ ਜੂ ਤੁਹਾਡੇ ਹਿਸਾਬ ਨਾਲ?
ਦੁੱਧ ਭਾਈ ਚਲੋ ਜੇ ਸੇਵਾ ਦੇ ਮੈਲਾ ਮੂਲਾ ਮਾਰੂ ਝੋਟੀ, ਚਲੋ ਜ਼ਿਆਦਾ ਨਹੀਂ ਕੋਈ ਦਸ ਬਾਰਾਂ ਕਿਲੋ ਦੀ ਚਵਾਈ ਜਾਊਗੀ।
ਹਾਂਜੀ।
ਕਿਸੇ ਦੇ ਘਰ ਜਾ ਕੇ ਮੈਲਾ ਵੀ ਨਾ ਮਾਰੇ ਤੇ ਲੱਦ ਕੇ ਮੇਰੇ ਘਰ ਲੈ ਆਵੇ, ਫੋਨ ਕਰਦੇ ਭਾਜੀ ਆਉਣ ਲੱਗੀ, ਲੱਦ ਕੇ ਮੇਰੇ ਘਰ ਆ ਜੇ।
ਅੱਛਾ ਜੀ, ਠੀਕ ਹੈ ਠੀਕ। ਅੱਛਾ ਜੀ, ਠੀਕ ਆ।
ਹਾਂ
ਨਹੀਂ ਤਾਜੀ ਚਲੋ ਮੈਲਾ ਤੇ ਮਾਰੂਗੀ ਕਰਮ ਵਾਲੀ।
ਹਾਂ,
ਤੇ ਥਣਾਂ ਦਾ ਸਾਈਜ਼ ਗਿਆ ਵੀ ਤੁਸੀਂ ਚੈੱਕ ਕਰ ਸਕਦੇ। ਤੇ ਇਹਦਾ ਮੁੱਲ ਭਾਜੀ ਫਿਰ?
ਇਹਦਾ ਭਾਈ ਨਾ ਆਪਾਂ ਲੈਣਾ ਪੈਂਹਠ ਤੇ ਨਾ ਲੈਣਾ ਸੱਠ, ਸਿਰਫ ਲੈਣਾ ਇਹਦਾ ਇੱਕ ਜਿਹੜਾ ਆਪਾਂ ਛੋਟ ਹੀ ਕਰਨੀ ਆ ਦੋ ਘੱਟ ਸੱਠ ਹਜ਼ਾਰ ਦੀ।
ਹਾਂਜੀ। ਅੱਛਾ ਜੀ। ਹਾਂਜੀ, ਅਠਵੰਜਾ ਦੀ।
ਹਾਂ,
ਠੀਕ ਆ। ਲਓ ਜੀ, ਅਠਵੰਜਾ ਹਜ਼ਾਰ ਦੀ ਲੈਣ।
ਛਪੰਜਾ ਹਜ਼ਾਰ ਦੀ ਭਾਜੀ ਹਾਂ ਨਾ ਦੇਣੀ ਏ।
ਅੱਛਾ ਜੀ,
ਛਪੰਜਾ ਹਜ਼ਾਰ ਦੀ ਹਾਂ ਨਾ, ਜਿੱਤੋਂ ਸੌ ਛੋਟ ਹੀ ਹੋਣੀ ਬਸ।
ਠੀਕ ਆ। ਲਓ ਜੀ, ਛਪੰਜਾ ਹਜ਼ਾਰ ਦੀ।
ਤੇ ਇਹ ਨਹੀਂ ਪਤਾ ਮੇਰਾ ਵੀਰ ਮੇਰੇ ਕੋਲ ਡੰਗਰ ਖਰੀਦੇ, ਵੀਡੀਓ ਚੈੱਕ ਕਰੇ ਹਰ ਵੀਰ ਭਰਾਵਾਂ ਦੀ, ਜਿੱਥੋਂ ਵੀਰ ਨੂੰ ਚੰਗਾ ਲੱਗਦਾ ਡੰਗਰ ਲਵੇ, ਮੇਰੇ ਘਰ ਪਾਸ ਕਰਕੇ ਖੜੇ।
ਹਾਂਜੀ ਹਾਂਜੀ, ਠੀਕ ਆ
ਲਾਮੇ ਵਾਲਾ ਭਾਜੀ ਮੈਂ ਨਹੀਂ ਲੈਣਾ। ਮੁੜ ਕੇ ਕੋਈ ਵੀਰ ਕਈ ਕਹਿਣਗੇ ਭਾਜੀ ਸਾਡਾ ਫੋਨ, ਤੁਹਾਨੂੰ ਪਤਾ ਵੀਡੀਓ ਬਣਾਉਂਦੇ ਆ, ਕਿਸੇ ਵੀਰ ਦਾ ਫੋਨ ਚੁੱਕਦੇ ਨਹੀਂ, ਨਹੀਂ ਭਾਈ ਟਾਈਮ ਲੱਗਦਾ ਗੱਲ, ਤੁਹਾਨੂੰ ਪਤਾ ਕਣਕ ਨੂੰ ਬੀਜਣੀ, ਆਪਾਂ ਵੀ ਕਿਹੜੇ ਵਿਹਲੇ ਹੈਗੇ ਨੇ।
ਠੀਕ ਆ ਠੀਕ ਆ ਠੀਕ ਆ। ਹਾਂਜੀ, ਕਈ ਵਾਰ ਨਹੀਂ ਨਹੀਂ ਵੀ ਲੱਗਦਾ, ਸਹੀ ਗੱਲ। ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ।
ਮੇਰੇ ਘਰ ਪਾਸ ਕਰੇ, ਦੋ ਡੰਗ ਚ ਹੋਵੇ, ਤਿੰਨ ਡੰਗ ਚ ਹੋਵੇ, ਤੇ ਜਿੱਦਾਂ ਦੇ ਮੈਂ ਮੁੱਲ ਪਾਉਂਦੇ ਨੇ, ਫੰਡਰਾਂ ਦੇ ਮੁੱਲ ਪਾਉਂਦੇ, ਕੋਈ ਮੱਝਾਂ ਦੇ ਮੁੱਲ ਨਹੀਂ ਪੈਂਦੇ।
ਅੱਛਾ ਜੀ। ਨਹੀਂ, ਬਿਲਕੁਲ ਬਿਲਕੁਲ ਜੀ, ਸੱਜਰ ਸੂਈ ਆ ਤੇ ਛਪੰਜਾ ਹਜ਼ਾਰ ਦੀ।
ਹੁਣ ਆਹ ਝੋਟੀ ਤਾਜ਼ੀ ਸੂਈ ਆ, ਕਿਹੜਾ ਭਾਈ ਦੇ ਦੂ ਪੈਂਹਠ ਹਜ਼ਾਰ ਦੀ ਝੋਟੀ ਦੇ ਦੂਗਾ?
ਬਿਲਕੁਲ ਬਿਲਕੁਲ। ਲਓ ਜੀ, ਆ ਸਹੀ ਗੱਲ ਆ ਜੀ, ਚੱਡਾ ਚੁੱਡਾ ਵੀ ਚੰਗਾ ਵਾ।
ਲੱਖ ਲੱਖ ਲੋਕੀ ਮੰਗਣ ਡਏ ਆ ਪੈਂਹਠ ਹਜ਼ਾਰ ਦੀ। ਕਿਹੜਾ ਇਹ ਸਾਰਾ ਸੂਆ ਚੋਗੇ ਸਾਰਾ ਸਿਆਲ, ਜੇ ਗਾਂ ਪੰਜ ਤੇ ਮੈਨੂੰ ਫੇਰ ਸੱਠ ਦੀ ਭਾਵੇਂ ਗੱਲ ਦੇ ਸੱਠ ਦੀ ਮੈਂ ਲੂ ਤੋਕੜ ਕੱਪੜੀ ਸੱਠ ਦੀ ਲੈ ਲਊ ਭਾਈ, ਦੋ ਮਹੀਨੇ ਤੱਕ ਪਾਸ ਕਰਾ ਦੇ ਭਾਈ, ਇੰਨੇ ਕਿੱਥੋਂ ਮਾਲ ਮਿਲਦਾ ਏ?
ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ। ਅੱਛਾ ਜੀ। ਨਹੀਂ, ਬਿਲਕੁਲ ਸਹੀ ਗੱਲ ਹੈ ਜੀ, ਬਿਲਕੁਲ ਰੇਟ ਜਿਹੜੇ ਜਾਇਜ਼ ਹੁੰਦੇ ਆ।
ਆਹ ਕੱਟੀ ਦੋਂਦੀ ਵੀ ਜੀ, ਕਈਆਂ ਦੇ ਦੋਂਦੀ ਨਹੀਂ, ਉਹ ਵੀ ਦੋਂਦੀ ਕੱਟੀ ਜੇ ਮਾਦੇ ਦੋਂਦੀ ਉਹਦੀ ਨਹੀਂ ਹੋਊਗੀ।
ਠੀਕ ਹੈ ਠੀਕ ਹੈ ਜੀ। ਲਓ ਜੀ, ਨਹੀਂ ਵੇਖਣ ਨੂੰ ਚਲੋ ਲੱਗਦੀ ਤੇ ਨਹੀਂ, ਬਾਕੀ ਚਲੋ ਚੈੱਕ ਕਰ ਲੈਂਦੇ ਆਪਾਂ ਵੀ।
ਦੋ ਦੰਦ
ਅੱਛਾ ਜੀ, ਵੇਖ ਲੈਂਦੇ ਅੱਜ ਝੂਠ ਤੇ ਸੱਚ।
ਲਿਆਓ ਕੈਮਰਾ ਸਾਹਮਣੇ
ਲਓ ਜੀ, ਚੈੱਕ ਕਰ ਸਕਦੇ ਜੇ, ਕੱਦ ਕੁੱਦ ਜਿਹੜਾ ਚੰਗਾ ਵਾ
ਇੱਧਰ ਆ
ਤੇ ਹੈ ਵੀ ਠੰਡੇ ਸੁਭਾਅ ਵਾਲੀ ਆ ਜੀ। ਲਓ ਜੀ, ਆ ਚੈੱਕ ਕਰ ਸਕਦੇ ਤੁਸੀਂ ਦੋ ਦੰਦ। ਠੀਕ ਜੇ ਠੀਕ ਜੇ।
ਆ ਵੇਲੋ, ਦੋ ਹੀ ਦੰਦ ਰਹੇ।
ਹਾਂਜੀ ਹਾਂਜੀ ਹਾਂਜੀ
ਤੇ ਇਹਦੀਆਂ ਇਹ ਨਾ ਸਮਝੋ ਦੋ ਦੰਦ ਹੀ ਸਮਝੋ ਕਿਤੇ ਇਹ ਮੇਰਾ ਵੀਰ ਭਰਾ ਜਿਹੜਾ ਸਾਈ ਉਹਦਾ ਆਪਣੇ ਡੰਗਰ ਖੜਿਆ ਕਰੇ, ਮੁੜ ਕੇ ਭਾਜੀ ਖਰਾਬ ਨਾ ਕਿਹਨੂੰ ਕਰੇ ਮੇਰਾ ਭਰਾ।
ਹਾਂਜੀ। ਅੱਛਾ ਜੀ,
ਇੱਧਰ ਦੇਖੋ,
ਠੀਕ ਹੈ। ਲਓ ਜੀ, ਆਹ ਸੀਲੀਆਂ ਸੀਲੀਆਂ ਚੈੱਕ ਕਰੋ ਤੁਸੀਂ।
ਇਹ ਕੱਲੀ ਬੋਲਦਾ ਨਹੀਂ ਨਾ ਕੋਈ ਸਮਝੇ ਨਾ। ਆਹੋ,
ਤੇ ਗੱਲ ਵੀਰ ਦੀ ਬਿਲਕੁਲ ਸਿਆਣੀ ਆ ਵੀ ਨਹੀਂ, ਸਿਆਣੀ ਗੱਲ ਆ ਵੀ ਸਾਈ ਵੀਰ ਭਰਾ ਉਹ ਪਾਇਆ ਕਰੇ ਜਿਹਨੇ ਖਰੀਦਣਾ ਵਾ।
ਜੱਗੇ ਵੀ ਧਾਰਾਂ ਲੈਣੀਆਂ ਲੱਗ ਗਿਆ ਤੁਸੀਂ। ਹਾਂ
ਹੁਣ ਮੰਨ ਲਓ ਵੀ ਪਸ਼ੂ ਡੱਕਿਆ ਰਹਿੰਦਾ ਵਾ।
ਸਾਈ ਵੀਰ ਜੀ, ਮੈਂ ਬਾਰ-ਬਾਰ ਇੱਕੋ ਗੱਲ ਕਹਿਣਾ, ਸਾਈ ਉਹ ਪਵੇ ਜਿਹਨੇ ਡੰਗਰ ਖੜਨੇ ਆ, ਮੇਰੇ ਘਰ ਆਵੇ ਪਾਸ ਕਰੇ, ਡੰਗਰ ਪਾਸ ਨਾ ਆਵੇ ਤੇ ਮੈਂ ਸਾਈ ਵਾਪਸ ਫਿਰ ਕਰੂੰਗਾ, ਉਦਾਂ ਸਾਈ ਮੈਂ ਵਾਪਸ ਨਹੀਂ ਕਰਨੀ,
ਹਾਂਜੀ ਹਾਂਜੀ ਹਾਂਜੀ, ਠੀਕ ਆ, ਠੀਕ ਆ। ਨਹੀਂ ਨਹੀਂ, ਬਿਲਕੁਲ ਬਿਲਕੁਲ ਸਿਆਣੀ ਗੱਲ ਆ ਜੀ।
ਸਿੱਧੀ ਗੱਲ ਜੀ।
ਇੱਕੋ ਬਾਈ ਕਿੰਨਾ ਗਿਆ ਇਸ ਟਾਈਮ?
ਜਿਹਦੇ ਕੋ ਭਾਈ ਦੁੱਧ ਕੋ ਅੱਠ ਕਿਲੋ ਕੰਡੇ ਦੇ ਚਾੜ ਕੇ ਨੌ ਕਿਲੋ ਉੱਪਰ ਆਪਾਂ ਅੱਠ ਕਿਲੋ ਠੰਡਾ ਪਾਣੀ ਦੇ ਕੇ ਦਵਾਂਗੇ।
ਅੱਛਾ ਜੀ, ਇਹਦੇ ਪਿੱਛੇ ਕਿਹੜਾ ਜਵਾਕ ਆ ਗਿਆ?
ਆਹ ਜੀ ਰਸਤਾ ਆਹ ਵੇਖੋ, ਇਹਨੂੰ ਭਾਜੀ ਕਿਤੇ ਪਰਵਾਹ ਹੀ ਕੋਈ ਨਹੀਂ ਜਾਊ
ਠੀਕ ਆ। ਲਓ ਜੀ, ਆ ਫੇਰ ਇੱਕ ਕਰਾਂ ਤੁਸੀਂ। ਠੀਕ ਆ, ਠੀਕ ਆ। ਲਓ ਜੀ, ਆ ਸੀਲੀਆਂ ਸੂਲੀਆਂ ਬਿਲਕੁਲ ਸ਼ਾਂਤ ਸੁਭਾਅ ਲਈ ਆ, ਠੰਡੀ ਜਿਹਨੂੰ ਆਪਾਂ ਫਰਿੱਜ ਵੀ ਕਹਿ ਸਕਦੇ ਆ, ਹਿਸਾਬ ਨਾਲ ਫਰਿੱਜ ਹੀ ਆ।
ਹੈ ਇਹ ਗੱਲ ਨਹੀਂ ਸਮਝੀ।
ਤੇ ਜੈਡ ਬਲੈਕ।
ਆਹ ਵੇਖੋ, ਫੇਰ ਚੈੱਕ ਕਰਾ ਜੀ। ਆਹ ਜੀ ਇਹ ਵੀਰ ਜੀ ਚੀਜ਼ਾਂ ਲੱਭਦੀਆਂ, ਇਹ ਕਰਤੂਤਾਂ ਦੇ ਮੁੱਲ ਪੈਣੇ ਆ ਤੇ ਕਿਤੇ ਦੱਸੋ, ਮੁੱਲ ਨਸਲਾਂ ਦੇ ਆ ਬਸ।
ਹਾਂਜੀ ਹਾਂਜੀ, ਨਹੀਂ ਬਿਲਕੁਲ ਬਿਲਕੁਲ ਜੀ, ਮੁੱਲ ਨਸਲਾਂ ਦੇ, ਮੁੱਲ ਨਸਲਾਂ ਦੇ, ਸਹੀ ਗੱਲ ਹੈ ਜੀ। ਤੇ ਆਮ ਪਸ਼ੂ ਚਲੋ ਮੂੰਹ ਵੀ ਨਹੀਂ ਜੇ ਫੜਾਉਂਦਾ ਹਰੀ ਸਾਰੀ ਹਨਾ, ਸਿਰਫ ਨਸਲ ਦਾ ਹੀ ਮੁੱਲ ਆ।
ਹਾਂ ਬਸ, ਬੰਦੇ ਦਾ ਭਾਵੇਂ ਰੰਗ ਕਾਲਾ ਹੋਵੇ ਨਾ, ਉਹਦੀ ਨਸਲ ਹੋਣੀ ਚਾਹੀਦੀ ਬੰਦੇ ਦੀ, ਫੇਰ ਹੀ ਮੁੱਲ ਪੈਂਦਾ ਵਾ।
ਤੇ ਕੱਦ ਕੁੱਦ। ਹਾਂਜੀ ਹਾਂਜੀ, ਨਸਲ ਹੋਣੀ ਚਾਹੀਦੀ ਆ ਬਿਲਕੁਲ। ਹਾਂਜੀ ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ।
ਇਹ ਜੇ ਆਪਾਂ ਰੰਗ ਗੋਰੇ ਵੇਖ ਲਈਏ ਤੇ ਨਸਲ ਦਾ ਭਾਵੇਂ ਉੱਥੇ ਜਾਓ ਟੀਕੇ ਲਾਉਂਦਾ ਹੋਵੇ।
ਹਾਂ, ਸਹੀ ਗੱਲ, ਸਹੀ ਗੱਲ ਹੈ। ਤੇ ਇਹ ਕੋ ਕਿੰਨਾ ਜਿਹਾ ਇਸ ਟਾਈਮ ਵੀਰ ਜੀ ਦੁੱਧ?
ਦੇਖੋ ਭਾਜੀ, ਦੁੱਧ ਅੱਠ ਕਿਲੋ ਤੋਂ ਬਾਹਰ ਹੀ ਹੋਊਗਾ ਕੰਡੇ ਵਾਲਾ।
ਅੱਛਾ ਜੀ, ਲਓ ਜੀ, ਅੱਠ ਤੋਂ ਬਾਹਰ, ਬਾਕੀ ਅੱਠ ਦੀ ਗਰੰਟੀ ਹੈ ਨਾ।
ਹਾਂ ਬਾਹਰ ਦੀ ਗਰੰਟੀ
ਠੀਕ ਆ, ਅੱਠ ਦੀ ਗਰੰਟੀ ਆ। ਤੇ ਕੱਟੀ ਕੱਟਾ ਇਹਦੇ ਪਿੱਛੇ ਮੇਲ ਕਾਫ ਆ ਗਿਆ।
ਕੱਟਾ ਜੀ।
ਤੇ ਇਹਦਾ ਮੁੱਲ ਭਾਜੀ?
ਇਹਦਾ ਵੀਰ ਜੀ ਕੋਈ ਆਪਾਂ ਨਾ ਅੱਜ ਮੁੱਲ ਕਰ ਦਿੰਦੇ ਆਪਾਂ ਛੋਟੇ ਛੋਟੇ।
ਅੱਛਾ ਜੀ,
ਮੈਂ ਬਾਰ-ਬਾਰ ਨਾ ਮੇਰਾ ਵੀਰ ਉਹੀ ਡੰਗਰ ਲਵੇ ਜਿਹਨੇ ਸਾਈ ਪਾਉਣੀ ਆ।
ਹਾਂਜੀ, ਠੀਕ ਆ।
ਸਾਈ ਵੀਰ ਜੀ ਭਾਵੇਂ ਤਾਂ ਕੋਈ ਤੁਹਾਨੂੰ ਫੋਨ ਲਾਵੇ ਤੇ ਭਾਵੇਂ ਮੈਨੂੰ ਲਾਵੇ, ਸਾਈ ਪਾ ਕੇ ਮੇਰੇ ਡੰਗਰ 'ਚ ਫਾਲਟ ਹੋਵੇ ਤੇ ਮੈਂ ਸਾਈ ਵਾਪਸ ਕਰੂੰਗਾ, ਡਬਲ ਕਰੂੰਗਾ, ਉਦਾਂ ਮੈਂ ਸਾਈ ਵਾਪਸ ਨਹੀਂ ਕਰਨੀ।
ਹਾਂਜੀ ਹਾਂਜੀ, ਬਿਲਕੁਲ ਸਿਆਣੀ ਗੱਲ ਆ। ਹਾਂਜੀ ਹਾਂਜੀ, ਨਹੀਂ ਸਿਆਣੀ ਆ ਗੱਲ।
ਮੈਂ ਇੱਕੋ ਵਾਰ ਵਾਰ ਗੱਲ ਬਾਰ-ਬਾਰ ਇੱਕੋ ਵੀਡੀਓ 'ਚ ਕਹਿੰਦਾ ਜੀ।
ਠੀਕ ਆ, ਠੀਕ ਆ। ਤੇ ਇਹਦਾ ਰੇਟ ਫਿਰ ਬਾਈ ਜੀ?
ਆਹ ਵੇਖੋ, ਆਹ ਵੇਖੋ,
ਲਓ ਜੀ, ਆਹ ਚੀਜ਼ਾਂ ਜਿਹੜੀਆਂ ਬਹੁਤ ਘੱਟ ਲੱਭਦੀਆਂ ਤੇ ਇਹ ਲੱਭਦੀਆਂ ਵੀ ਵੀਰ ਸੋਨੂ ਦੇ ਅੱਡੇ ਤੋਂ ਆ।
ਹੈ ਇਹ ਗੱਲ ਤੇ ਨਹੀਂ, ਫੋਟੋ ਲਾ ਦੋ ਭਾਵੇਂ ਇੱਦਾਂ ਹੀ। ਦੇਖੋ
ਹਾਂਜੀ ਹਾਂਜੀ, ਨਹੀਂ ਸਹੀ ਗੱਲ ਆ।
ਇਹ ਭਾਈ ਆਪਾਂ ਨਾ ਇਹਦਾ ਲੈਣਾ ਪਝੱਤਰ ਤੇ ਨਾ ਲੈਣਾ ਛਿਹੱਤਰ, ਪੂਰੇ ਸੱਤਰ ਹਜ਼ਾਰ ਦੀ ਮਹੀਂ ਆਪਾਂ ਹਾਂ ਨਾ ਹੀ ਦੇਣੀ ਜੀ, ਬਸ ਜਿੱਚੋਂ ਸੌ ਛੋੜ ਹੀ ਹੋਣੀ ਜੀ ਬਸ।
ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਜੀ, ਲੈਣ ਦੇਣ। ਅੱਛਾ ਜੀ, ਲਓ ਜੀ, ਸੱਤਰ ਹਜ਼ਾਰ ਦੇ ਵਿੱਚੋਂ ਸੌ ਰੁਪਈਆ ਬਾਈ ਕਹਿੰਦਾ ਕਿ ਛੋੜ ਹੀ ਕਰਾਂਗੇ, ਲੈਣ ਦੇਣ ਵਾਲਾ ਬਾਈ ਨੇ ਮੁੱਲ ਕੀਤਾ ਵਾ।
ਹੂੰ ਫੜਾ ਵੀ ਵੀਰ ਨੇ ਸਾਈ ਪਾਈ ਆ, ਆਉਣ ਡਿਆ ਲੱਦਣਾ ਵੀ ਚਵਾਈ ਡੇ ਕਰ ਜੀ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ, ਠੀਕ ਆ। ਨਹੀਂ ਚੰਗੀ ਆ ਝੋਟੀ, ਚਲੋ ਬਹੁਤ ਹੀ ਚੰਗੀ ਆ ਤੇ ਮਿਲਕ ਰਿਕਾਰਡ ਜਿਹੜਾ ਬਹੁਤ ਚੰਗਾ ਆ ਗਿਆ ਇਹਦਾ।
ਹਾਂ।
ਤੇ ਬਾਕੀ ਪਸ਼ੂ ਬਾਈ ਦੇ ਕੋਲ ਚੰਗੇ ਆ ਤੇ ਰੇਟ ਬਿਲਕੁਲ ਨਾਰਮਲ ਪਾਤੇ ਆ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।